ਆਹ ਬੰਦਾ ਪਿੱਛੋਂ ਫੇਰ ਆਇਆਗਾ, ਇਹਨੇ ਆ ਕੇ ਕੋਈ ਗੱਲ ਨਹੀਂ ਕਰੀ। ਉਹ ਪਤਾ ਨਹੀਂ ਹੁਣ ਆਪਾਂ ਨੂੰ ਨਹੀਂ ਪਤਾ ਚੋਰ ਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਸੜਕ ਉੱਤੇ ਹੀ ਮਾਹੌਲ ਕਾਫੀ ਜ਼ਿਆਦਾ ਭਖ ਚੁੱਕਿਆ ਹੈ। ਦੋ ਧਿਰਾਂ ਵਿਚਾਲੇ ਝੜਪ ਹੁੰਦੀ ਹੈ, ਝੜਪ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਲੋਕ ਇਕੱਠੇ ਹੋ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਨਿਹੰਗ ਸਿੰਘ ਦੇ ਬਾੜੇ ਦੇ ਵਿੱਚ ਨੌਜਵਾਨ ਵੀ ਦਿਖਾਈ ਦੇ ਰਹੇ ਨੇ ਅਤੇ ਇੱਕ ਨੌਜਵਾਨ ਵੀ ਦਿਖਾਈ ਦੇ ਰਿਹਾ ਹੈ ਜਿਸ ਦਾ ਕੁਝ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਨੌਜਵਾਨ ਕੁਝ ਲੋਕਾਂ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੁੰਦਾ ਹੈ ਤੇ ਅਚਾਨਕ ਗੱਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਇਹਨਾਂ ਵੱਲੋਂ ਪਿੱਛਾ ਕੀਤਾ ਜਾਂਦਾ ਹੈ, ਰੋਕਿਆ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਉਸ ਨੌਜਵਾਨ ਦੀ ਮਾਰਕੁੱਟ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਤਾਂ ਸੜਕ ਉੱਤੇ ਖੜੇ ਨਿਹੰਗ ਸਿੰਘ ਦੇ ਬਾੜੇ ਦੇ ਵਿੱਚ ਇਹਨਾਂ ਨੌਜਵਾਨਾਂ ਵੱਲੋਂ ਰੋਕਿਆ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਨਾ ਲਵੇ, ਉਸ ਦੀ ਮਾਰਕੁੱਟ ਨਾ ਕੀਤੀ ਜਾਵੇ। ਪਰ ਦੂਜੇ ਪਾਸੇ ਜਿਨ੍ਹਾਂ ਵੱਲੋਂ ਮਾਰਕੁੱਟ ਕੀਤੀ ਜਾ ਰਹੀ ਸੀ, ਉਹਨਾਂ ਵੱਲੋਂ ਖਾਸ ਤੌਰ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਉਹ ਫੋਨ ਲੈ ਕੇ ਭੱਜ ਚੁੱਕਿਆ ਹੈ, ਇਹ ਚੋਰ ਹੈ ਅਤੇ ਹੁਣ ਇਸ ਨੂੰ ਜਿਹੜਾ ਥਾਣੇ ਲੈ ਕੇ ਜਾ ਰਿਹਾ ਹੈ। ਤਾਂ ਉਸ ਤੋਂ ਬਾਅਦ ਇਹ ਇਸੇ ਤਰ੍ਹਾਂ ਮਾਮਲਾ ਜਿਹੜਾ ਲਗਾਤਾਰ ਵੱਧਦਾ ਜਾਂਦਾ ਹੈ। ਤਾਂ ਹਾਲਾਂਕਿ ਜਿਹੜੇ ਨਿਹੰਗ ਸਿੰਘ ਦੇ ਬਾੜੇ ਦੇ ਵਿੱਚ ਇਹ ਨੌਜਵਾਨ ਹੈ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਉਹ ਸਿੱਧਾ ਥਾਣੇ ਜਾਣਗੇ, ਉੱਥੇ ਹੀ ਇਸ ਨੌਜਵਾਨ ਨੂੰ ਲੈ ਕੇ ਆਣਗੇ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜੋ ਵੀ ਇਸ ਉੱਤੇ ਕਾਰਵਾਈ ਕਰੇਗਾ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਫਿਲਹਾਲ ਇਹ ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਨੌਜਵਾਨਾਂ ਵੱਲੋਂ ਜਿਹੜਾ ਹੈ ਤਲਵਾਰ ਤੱਕ ਕੱਢ ਲਿੱਤੀ ਜਾਂਦੀ ਹੈ, ਗਾਲਾਂ ਤੱਕ ਵੀ ਕੱਢੀਆਂ ਜਾਂਦੀਆਂ ਨੇ, ਜਿਸ ਦੌਰਾਨ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਭਖ ਜਾਂਦਾ ਹੈ। ਤਾਂ ਇਸ ਤੋਂ ਬਾਅਦ ਇਸ ਦੀ ਜਾਣਕਾਰੀ ਜਿਹੜੀ ਹੈ ਪੁਲਿਸ ਤੱਕ ਵੀ ਪਹੁੰਚਦੀ ਹੈ ਅਤੇ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਅਤੇ ਫਿਰ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਇਹ ਫੜਿਆ ਹੋਇਆ ਨੌਜਵਾਨ ਜਿਹੜਾ ਹੈ ਕੌਣ ਹੈ, ਚੋਰ ਹੈ ਜਾਂ ਫਿਰ ਕਿਸੇ ਧੱਕੇ ਦੇ ਨਾਲ ਇਸ ਨੂੰ ਜਿਹੜਾ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ। ਹਰ ਪਹਿਲੂ ਤੋਂ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਮਾਮਲਾ ਹੈ ਬਠਿੰਡਾ ਤੋਂ ਸਾਹਮਣੇ ਹੈ, ਹਾਈ ਪ੍ਰੋਫਾਈਲ ਇਲਾਕੇ ਤੋਂ ਸਾਹਮਣੇ ਹੈ, ਜਿੱਥੇ ਸੜਕ ਵਿਚਾਲੇ ਹੀ ਦੋ ਧਿਰਾਂ ਦੇ ਵਿਚਕਾਰ ਝੜਪ ਹੋ ਜਾਂਦੀ ਹੈ, ਜਿਸ ਦੌਰਾਨ ਮਾਹੌਲ ਜਿਹੜਾ ਹੈ ਸੜਕ ਉੱਤੇ ਕਾਫੀ ਜ਼ਿਆਦਾ ਭਖ ਜਾਂਦਾ ਹੈ। ਤਾਂ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਿਹਾ ਗਿਆ ਹੈ ਦੋਵੇਂ ਧਿਰਾਂ ਵੱਲੋਂ ਸੁਣ ਲੈਂਦੇ ਹਾਂ।
ਆਹ ਬੰਦੇ ਨੂੰ ਕੁੱਟੀ ਜਾਂਦੇ ਸੀ, ਆਹ ਨੋਬ ਆਹ ਗੱਡੀ ਦੇ ਵਿੱਚ। ਸਮਝੇ ਗੱਲ?
ਫੇਰ ਕੱਢੀ ਜਾਂਦਾ ਤੁਹਾਡੇ।
ਗਾਲਾਂ
ਗੱਡੀ ਬਹਾਨੇ ਬਣਾਈ ਜਾਂਦੇ ਜਾਣ ਕੇ, ਮੈਂ ਸਹੁੰ ਖਾਨਾ ਗੁਰਦੁਆਰੇ ਦੀ।
ਉਹ ਚੱਲੋ ਜੀ, ਅਸੀਂ ਥਾਣੇ ਕੋਈ ਗਾਲ ਗੂਲ ਥਾਣੇ 'ਚ ਚਲੋ। ਬਾਬਾ ਸਾਹਿਬ ਕੋਲ ਜਾਂਦਾ ਨਹੀਂ ਆ, ਤੁਹਾਨੂੰ ਸਾਹਮਣੇ ਦੇਖ ਲਓ, ਜਾਂਦਾ ਅਜੇ ਵੀ ਥਾਣੇ ਲੈ ਜਾ।
ਕੀ ਮਾਮਲਾ ਕੀ ਹੋਇਆ, ਕੀ ਹੋਇਆ?
ਬਾਬਾ ਫੋਨ ਚੋਰੀ ਕਰਕੇ ਭੱਜਿਆ ਤਾਂ ਹੈ ਵੀ ਜਾਊਂਗਾ ਤੇ ਉਹ ਕੁੱਟਣਗੇ ਤੇ ਮੰਨਣਾ ਪਊਗਾ। ਥਾਣੇ ਲੈ ਕੇ ਚੱਲ।
ਨਹੀਂ, ਤੁਹਾਨੂੰ ਲੱਗਦਾ ਸ਼ਿਕਾਇਤ ਪੁਲਿਸ ਨੂੰ ਦੇਣੀ? ਤੁਸੀਂ ਤਾਂ ਆਪ ਕੁੱਟਣ ਲੱਗੇ ਉਹਨੂੰ।
ਉਹ ਬਾਬਾ ਜੀ ਸਾਡੇ ਕੋਲੇ ਨਾਲ ਤਾਂ ਸੀ ਗੱਡੀ 'ਚ, ਸਾਡੇ ਨਾਲ ਸੀ, ਉੱਤਰ ਕੇ ਭੱਜ ਗਿਆ। ਹੁਣ ਉੱਤਰ ਕੇ ਭੱਜਿਆ, ਕੀ ਕਹੋਗੇ ਤੁਸੀਂ ਉਹਨੂੰ ਚੋਰ ਕੀ ਕਹੋਗੇ?
ਤੁਸੀਂ ਕਿੱਥੇ ਲੈ ਕੇ ਚਲੇ ਸੀ ਗੱਡੀ ਦੇ ਨੂੰ?
ਚੱਲ ਥਾਣੇ ਚੱਲੀਏ। ਇਹਦਾ ਕੱਲ ਫੋਨ ਗਹਿਣੇ ਛੁਡਾ ਕੇ ਦਿੱਤਾ ਹੈ। ਪੈਸੇ ਦਿੱਤੇ, ਫੋਨ ਰੱਖ ਗਿਆ। ਹੁਣ ਤੂੰ ਰੱਖ ਗਿਆ, ਨਵੀਂ ਕਹਾਣੀ ਬਣਾਈ ਜਾਂਦਾ, ਮੇਰਾ ਫੋਨ ਖੋਹਦੇ। ਚੱਲ ਮੈਂ ਥਾਣੇ ਚੱਲ, ਜਿਹੜੇ ਬੰਦੇ ਕੋਲ ਰੱਖ ਕੇ ਜਿਹਨੂੰ ਪੈਸੇ ਦਿੱਤੇ, ਚੱਲ ਲੈ ਕੇ ਚੱਲੀ ਤੈਨੂੰ ਆਪਣੇ ਬਾਬੇ ਆ ਗਏ ਤਾਂ ਉਹਨੂੰ ਐ ਹੋਗਾ ਵੀ ਬਚਾ ਲੈਣਗੇ। ਸ਼ਰਮ ਚੋਰੀ ਫੋਨ ਕੀਤਾ, ਸ਼ਰਮ ਚੋਰ ਬੰਦਾ, ਸ਼ਕਲ ਤੋਂ ਨੀ ਲੱਗਦਾ ਯਾਰ। ਤੁਸੀਂ ਫੇਰ ਅਜੇ ਕਹਿੰਦੇ ਵੀ ਆਹ ਨਹੀਂ ਚੋਰ। ਸ਼ਰਮ ਚੋਰੀ ਕਰਦੇ ਹੋਏ ਬੰਦਾ ਫੇਰ ਆ ਗੱਲਾਂ ਕਰਦਾ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨੇ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਇਹਨਾਂ ਤੋਂ। ਮੇਰੀ ਫੋਟੋਆਂ ਵੀ ਇਹ ਚ, ਮੈਂ 2 ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ ਚ ਕੁੱਟ ਕੁੱਟ ਕੇ ਕੱਲ ਮੇਰੇ ਤੋਂ ਫੋਨ ਲੈ ਗਈ ਇਹ।
ਇਹ ਤੈਨੂੰ ਕਿਵੇਂ ਜਾਣਦੇ ਇਹ ਬੰਦੇ?
ਮੈਨੂੰ ਆ ਸਾਡੇ ਪਿੰਡ ਦਾ ਹੀ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ। ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਕੋਰਟ ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਹਣਗੇ ਹੁਣ ਇਹ।
ਵਿੱਚ ਭੱਜ ਲਿਆ ਉਥੋਂ।
ਮੈਂ ਭੱਜ ਗਿਆ ਜੀ।
ਅਤੀ ਸੁਰੱਖਿਅਤ ਜਿਹੜਾ ਏਰੀਆ ਮੰਨਿਆ ਜਾਂਦਾ ਹੈ, ਕੀ ਕਹਿਣਾ ਚਾਹੋਗੇ, ਕੀ ਹੈ ਪੂਰਾ ਮਾਮਲਾ?
ਹਾਂਜੀ, 4 ਤੋਂ 5 ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ, ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਤੇ ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਨੇ?
ਨਹੀਂ, ਉਹੀ ਹੈ, ਉਹਦੇ ਆਹੀ ਦਿਖਾਈ ਦੇ ਰਿਹਾ ਕਿ 4 ਤੋਂ 5 ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ ਆ, ਉਹ ਅਸੀਂ ਜੋ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ? ਕਿਸ ਤਰ੍ਹਾਂ ਦੀ?
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, ਨਿਹੰਗ ਸਿੰਘ ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ।